ਯਾਨੀ ਕਿ ਟਰੈਕਟਰ ਚਲਾ ਲਿਆ, ਵੈਸੇ ਹੁਣ ਬੰਦ ਕਰ ਲਿਆ ਸੀ, ਹਲ ਜ਼ਿਆਦਾ ਲਾ ਲਿਆ। ਤੇ ਤੇਰਾ ਡਰਾਈਵਰ ਦਾ ਕੀ ਤਜਰਬਾ ਹੈ?
ਮੇਰਾ ਟਰੱਕ ਚਲਾਉਂਦਾ ਹੈ।
ਪਾਪਾ ਤੇ ਟਰੱਕ ਚਲਾਉਂਦਾ?
ਹਾਂਜੀ।
ਚੱਲ ਚੱਲ ਚੱਲ, ਪਰੇ ਰੱਖ ਲੈ ਮਾੜੀ, ਸਿੱਧੀ ਆਣ ਦੇ।
ਆ ਤੂੰ ਨਹੀਂ ਹੌਲੀ ਹੌਲੀ, ਕੀ ਚੱਕਰ ਹੈ?
ਹੌਲੀ ਤੁਰਨੀ ਹੈ, ਗੇਅਰ ਪਹਿਲਾਂ ਲਾਈ ਫਿਰਨਾ ਦੇ। ਚੱਲ।
ਸਿੱਧਾ ਲਾ ਦੀ ਚੰਗਾ ਇਹਨੂੰ।
ਲੋੜ ਹੀ ਨਹੀਂ, ਮੁੜ ਜਾਣੀ ਹੈ, ਮੁੜ ਜਾਣੀ। ਉੱਥੇ ਬ੍ਰੇਕ ਲਾ ਲਈ, ਕਟਾਈ ਨਾ ਕਰ, ਸਿੱਧੀ ਜਾਣ ਦੇ। ਚੱਲ ਕੱਟ ਦੇ, ਨਵਾਂ ਕੱਟ ਏ ਟਾਇਰ ਚ। ਉਹ ਤਾਂ ਬੈਕ ਕਰ ਲੈ, ਬ੍ਰੇਕ ਲਾ ਹੁਣ, ਆਹ ਬ੍ਰੇਕ ਲਾ। ਆ ਬੁੱਛ ਲਾਵਣ ਵਾਲਾ ਆਇਆ ਏ, ਇਹਨੇ ਬੁੱਛ ਲੱਗਣ ਵਾਲਾ ਇਧਰਲਾ। ਸ਼ਾਨੇ ਨਾੜ ਕੋ ਨਹੀਂ ਕਸੇ ਜੇ?
ਜਿਹੜੇ ਤੂੰ ਹੀ ਕਹੇ, ਮੈਂ
ਕਿੱਥੇ ਢਿੱਲਾ ਹੋਇਆ?
ਪਾਏ ਮੈਂ ਤਾਂ ਘਰੇ ਹੀ ਮੇਰੇ ਆਵੇ ਸਾਡੇ ਪਾਏ ਪਏ।
ਕੱਸਿਆ ਪਿਆ। ਇਹ ਜੀ ਆਪਾਂ ਕੰਬਾਈਨ ਮੂੰਗੀ ਦੇ ਤਿਆਰ ਕਰ ਰਹੇ ਹਾਂ। ਇਹਦੇ ਪਿੱਛੇ ਇੱਕ ਤਾਂ ਐਸਐਮਐਸ ਲਾਉਣਾ, ਇੱਕ ਪੁਲੀ ਕੱਸਣੀ ਆ ਪਿੱਛੇ ਵਾਲੀ ਐਸਐਮਐਸ ਵਾਲੀ। ਤੇ ਡਰਾਈਵਰ ਆਪਣਾ ਨਵਾਂ ਤਿਆਰ ਹੋਇਆ ਜੀ। ਤੇ ਇਹਦਾ ਇੱਕ ਆਪਾਂ ਡੀਜ਼ਲ ਪੰਪ ਬਦਲਣਾ। ਫੱਟੀ ਗਈ ਪਰਾਂ, ਪਿੱਛੇ ਕਰ, ਪਿੱਛੇ ਕਰ, ਕਹੀਂ ਕਰ। ਕੀ ਉਹ ਆਈਂ ਦਾ ਹੀ ਲਵਾ ਲਾ। ਕਿੱਥੇ ਆ ਚੱਕੀ ਹੰਗਲ ਆਏ ਉੱਤੇ ਟਾਇਰ ਚਲਾਉਂਦਾ ਏ। ਐਂ ਕਰਕੇ ਲਿਆ। ਚਲੋ ਮੈਂ ਲੱਗ ਲਊ, ਹਵਾ ਲੱਗੇਗੀ, ਲਿਆਣ ਦੇ। ਆ ਚੱਕੀ ਆ ਹੱਥਿਆ ਆ ਫੱਟੀ ਦੇ ਸੰਗਲ ਚੱਕ ਕੇ ਇੱਧਰ ਕਰ ਦੇ, ਇੱਥੇ ਕਰ ਦੇ, ਇੱਥੇ।
ਚੱਲ ਚੱਲ। ਛਾਨਾਂ ਦੀ ਸੈਟਿੰਗ ਪੂਰੀ ਕੀਤੀ ਹੋਈ ਆ, ਪੂਰੇ ਆਪਦੇ ਆਪਦੇ ਹਿਸਾਬ 'ਚ ਕੱਸ ਕੀਤੇ ਆ, ਸੈੱਟ ਕਰਕੇ ਲਾਏ ਆ। ਤੇ ਥੱਲੇ ਵਾਲਾ ਤਾਂ ਪਤਾ ਨਹੀਂ ਕਿਵੇਂ ਆ। ਤੇ ਬਾਕੀ ਜੀ ਆਹ ਥੋੜ੍ਹਾ ਖੁੱਲ੍ਹਾ ਕਰਨ ਵਾਲੇ ਆਪਾਂ ਕਰ ਲਾਂਗੇ। ਪੁਲੀ ਕਿੱਥੇ ਗਈ ਹੈ?
ਕੁੜੀ ਨੂੰ ਕੋਈ ਖੋਲਣੇ ਪੈਣੇ।
ਕਿਉਂ ਗੱਲੋਂ ਇਵੇਂ ਲੱਗ ਜਾਣੀ ਹੈ ਕਿ
ਇਹਦੇ ਖੋਲ ਕੇ ਲਾਈ ਸੀ।
ਖੋਲ
ਲੱਗ ਜਾਣੇ? ਛਿਲਟ ਕਾ ਖੁੱਲਣੀ ਹੈ?
ਵੇਖ ਤਾਂ ਹੈ ਹੀ।
ਪੁਲੀ ਪਾ ਲਈ ਫਿਰ ਤਾਂ ਕੰਮ ਹੀ ਬੜਾ ਵੱਧ ਜਾਣਾ।
ਪਿਛਲੀ ਵਾਰ ਨਾ ਉਹ ਉਤਲੇ ਖੋਲੇ ਤਿੰਨ ਚਾਰ ਨਾਲ ਇਹ ਕੀਤੀ ਹੋਇਆ ਤੇ ਫਿਰ ਥੱਲੋਂ
ਹੂੰ।
ਆਹ ਵੀ ਰਗਵੇ, ਉਹ ਵੀ ਨਾਟ ਕੱਸਣ ਵਾਲੇ ਦੋ ਤਿੰਨ, ਉਹ ਵੀ ਕਾਸ ਦੇ ਖੜਕਦੀ ਰਹਿੰਦੀ ਐ।
ਚੱਲਿਆ ਟਰੈਕਟਰ। ਹੂੰ।
ਕੀ ਕਰਨਾ ਹੈ?
ਉਹ ਪੁਲੀ ਵੇਨੇ ਕਾ ਕੇ ਵੇਨੇ ਤੇ ਚੜ ਕੇ ਕੀ ਕੀ ਦਿਖਦਾ ਨਹੀਂ।
ਹਾਂ, ਬੈਗ ਲਾਣਾ ਹੈ।
ਨਹੀਂ, ਬੈਗ ਲਿਆ ਤੇ ਇੱਕ
ਉਹ ਤੈਨੂੰ ਆਵਾਜ਼ਾਂ ਮਾਰਦੇ ਨੇ। ਹਾਏ ਇੱਧਰ ਆ। ਉਹ ਉਹ ਗੱਲ ਤਾਂ ਸੁਣ, ਤੈਨੂੰ ਆਵਾਜ਼ਾਂ ਮਾਰਦੇ ਨੇ, ਸਿਰ ਤੇ ਵਜਾਣਾ ਹੈ ਕਿਤੇ। ਖੜਾ ਦੇ ਕਰੀ।
ਪੈਣੀ ਯਾਰ।
ਉਹ ਸਪੀਕਰ ਤੇ ਕਿਵੇਂ ਖਲੋਵੇ ਦਾ?
ਨਹੀਂ ਸਹੀ।
ਹੈਂ,
ਨਹੀਂ ਕੰਮ ਲਿਆਵੇਂ ਕੋਲ ਤੇ ਪਾਣਾ ਚਾਬੀ ਅੱਗੇ।
ਮੜੀ ਦਾ ਚੁੱਕ
ਨਾਲ ਲਾਲ ਮੜਾ ਜਾ ਗਿਆ ਤਾਂ
ਨਹੀਂ, ਚਾਬੀ ਦੇਖਣੀ, ਉਹ ਵੇ- ਆੜਾ ਘੁੰਮਦਾ ਹੈ ਨਾ, ਮੜਾ ਟਾਇਟ
ਕੀ
ਮੜੀ ਮੜੀ ਉਹਦੇ ਪੁਲੀ ਦਾ ਚੁੱਕ, ਮੜੀ ਵਜਨ ਨਾ
ਕਰਨਾ।
ਉਹਦਾ ਚੱਕੋ ਬਰਾਬਰ ਕਰ ਪੁਲੀ, ਕਿਤੇ ਟੇਢੀ ਵੇਖ ਤੁਸੀਂ।
ਚੱਕ ਪਾ ਪੁਲੀ ਤੇ।
ਪਿੱਛੇ ਮੈਨੂੰ ਪਤਾ ਟੇਢੀ ਏ।
ਤਾਂ ਹੀ ਨਾ ਬਰਾਬਰ ਉੱਤੇ ਪੁਲੀ
ਇਹ ਜੀ ਐਸਐਮਐਸ ਵਾਲੀ ਪੁਲੀ ਲੱਗ ਰਹੀ ਹੈ ਆਪਣੀ।
ਤਾਂ ਇੱਥੇ ਠੀਕ ਹੈ।
ਇੱਥੇ
ਘੁਮਾਵਾ
ਥੋੜੀ ਉਹਦਾ ਚੱਕਣ ਵਾਲੀ ਥੱਲੇ ਨਾ ਮਾਰ।
ਇੱਥੇ।
ਅਹੀਂ ਇਸ ਤਰ੍ਹਾਂ ਕਮਾਣੀ ਆ, ਇਸ ਤਰ੍ਹਾਂ ਅਹੀਂ ਕਮਾਣੀ ਇਸ ਤਰ੍ਹਾਂ ਚੱਕਣੀ ਨਹੀਂ।
ਹਾਂ, ਪਿਛਾ ਨੂੰ
ਮੜੀ ਜਿਹੀ ਕਮਾਓ ਉਹ ਘੱਟ ਘੱਟ ਇਹ ਥੋੜੀ ਉਹਦਾ ਚੱਕ ਕਮਾ ਕੇ ਕਮਾ ਕੇ ਜਿਵੇਂ ਅੱਗੇ ਤੈਨੂੰ ਪਿਆ
ਉਤਾ ਫਿਰ ਉਹ ਕਿੱਥੇ ਪਿਆ ਕਰ
ਅਸੀਂ ਤੋਂ
ਤੇ ਇਹ ਨਹੀਂ ਦੱਸ ਕੇ
ਇੱਥੇ ਮੈਂ ਘੁਮਾਉਣਾ।
ਇਹਨੂੰ ਪੁਲੀ ਤੇ ਜੋ ਵਜਣ ਨਾ ਪਾ
ਪੂਰੀ ਦੇ ਵਜਨ ਹੀ ਕੋਈ ਨਹੀਂ।
ਲੱਗਦਾ ਲੱਗ ਗਿਆ ਨਾ।
ਲੇਕਿਨ ਮਾੜਾ ਕਹ ਨੂੰ ਦੇ ਤਾਂ ਨਾ ਕੋਈ ਚਾਬ
ਉਹ ਇਹਨੇ ਚਾਬੀ ਹੈਗੀ ਸੀ ਉਹ ਟਾਇਰ ਤੇ
ਕਹ ਨੂੰ ਦੇ।
ਪਾਣਾ ਨਹੀਂਗਾ ਇੱਥੇ।
ਪਾਣਾ ਪਾਉਣਾ ਹੋ ਜੇ।
ਤੂੰ ਚਲਾ ਲਈ ਕੀ? ਟਰੈਕਟਰ ਚਲਾਣਾ ਈ? ਚਲਾ ਲਈ। ਖੜ ਜਾ, ਇਹ ਥੱਲੇ ਨਾ ਆ ਜੀ ਕਿਤੇ। ਅਜੇ ਆਪਾਂ ਐਸਐਮਐਸ ਲੈ ਕੇ ਜਾ ਰਹੇ ਹਾਂ, ਕੰਬਾਈਨ ਨੂੰ ਪਿੱਛੇ ਲਾਵਾਂਗੇ ਐਸਐਮਐਸ। ਉਹਨੂੰ ਮਾੜਾ ਸਮਝਾਇਆ ਕਰ ਬੂਟਾ ਨਾਲ, ਲਿਫਟ ਲੁਫਟ ਚੁੱਕ ਲਈ ਕਰ, ਤਾਂ ਥੱਲੇ ਵਿੰਗਾ ਕਰਦਾ ਮੈਂ, ਲਿਫਟ ਚੁੱਕ ਲਈ ਕਰ।
ਕਿੱਥੇ ਜਾਣਾ ਹੈ?
ਸਮਝਾਇਆ ਕਰ ਉਹਨੂੰ ਉਹਨੂੰ ਹੋਰ ਕਿਹਨੂੰ। ਉਹਨਾਂ ਥੱਲੇ ਹਾਰਾ ਲਾਉਂਦਾ ਜਾਣਾ, ਉਹਨਾਂ ਵਿੰਗਾ ਹੋ ਜਾਣਾ। ਆਵਾਜ਼ ਮਾਰ ਕੇ ਆਹ, ਜ਼ੋਰ ਨਾਲ ਆਵਾਜ਼ ਮਾਰ।
ਕੀ? ਨਹੀਂ ਨਹੀਂ, ਇੱਥੇ ਕਿਤੇ ਖਾਣਾ, ਇੱਥੋਂ ਕਿ ਚੁੱਕ ਕੇ ਜਾਏਗਾ। ਅਸੀਂ ਲਿਆ ਉੱਤੋਂ ਦੀ, ਐਵੇਂ ਲਾਇਆ, ਐਵੇਂ ਹੀ। ਇੱਥੋਂ ਲਾਇਆ, ਇੱਥੋਂ ਨੇੜੋਂ, ਇੱਥੋਂ ਮੋੜ ਕੇ ਲਾ। ਚੱਲ, ਤੇ ਗੋਹਾ ਕਿੱਥੇ ਹੱਟਾ ਪਿਆ। ਚੱਲ ਚੱਲ ਚੱਲ, ਗੋਹੇ ਦੇ ਉੱਤੇ ਨਾ ਚੜਾ। ਜਾਣ ਦੇ, ਜਾਣ ਦੇ। ਚੱਲ ਚੱਲ ਚੱਲ।
ਹੋਰ ਕਰਦਾ।
ਚਾ ਬਸ,
ਬਸ।
ਥੋੜਾ ਜਿਹਾ ਹੋਰ ਕਰ ਲੈ, ਬਸ ਕਰ। ਇਹ ਬੰਦਾ ਦਾ ਮੈਂ ਟਰੈਕਟਰ ਚਲਾਣਾ, ਬੰਦਾ ਦਾ ਮੈਂ ਟਰੈਕਟਰ ਚਲਾਣਾ।
ਕਿਵੇਂ?
ਇਹ ਨਾ ਮੇਰੀ ਮਾਰਕੀਟ 'ਚ ਫਰਕ ਪੈਂਦਾ। ਇਹ ਨਾ ਮੈਨੂੰ ਟਰੈਕਟਰ ਚਲਾਉਣ ਦੇ ਮਾਰਕੀਟ 'ਚ ਫਰਕ ਪੈਂਦਾ। ਕਿੱਧਰ ਲੈ ਕੇ ਜਾਵੇਂਗਾ? ਵੀਡੀਓ ਨਹੀਂ ਬਣਵਾਣੀ। ਓ ਇੱਕ ਮਿੰਟ, ਆਪਾਂ ਨੂੰ ਕਿੰਨੇ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ? ਹੈਂ, ਇੱਕ ਸਾਲ ਹੋ ਗਿਆ। ਪੂਰਾ ਚਲਾ ਲੈਣਾ ਟਰੈਕਟਰ, ਗੇਅਰ ਲਾਉਣ ਦਾ ਵੱਲ ਆਉਂਦਾ ਹੀ ਐਵੇਂ ਨਾ ਕਿਤੇ ਚੜਾ ਦੀ, ਖੜ ਜਾ। ਵੱਲ ਆਉਂਦਾ ਹੀ ਪੱਕਾ। ਅਗਾ ਦੇਖ ਲਾਂਗੇ ਨਾ, ਅਗਾ ਅੱਗੋਂ ਸੁਹਾਗਾ ਹੀ ਪਿਆ ਈ ਆਪਣਾ। ਉਹ ਲਾਦ ਲੱਗ ਸੁਹਾਗਾ ਹੀ ਪਿਆ, ਪਤਾ ਹੀ ਨਾ। ਤੂੰ ਬਾਹਰ ਦੀ ਚਲਾ ਲੈ, ਰਹਿਣ ਦੇ ਉਧਰ ਨਾ ਐਨ ਮੋੜ ਮੋੜ ਮੋੜ। ਹੁਣ ਗੇਅਰ ਲਾਊ ਜੇ ਬੰਦਾ, ਪਤਾ ਨੀ ਕਿਹੜਾ ਗੇਅਰ ਲਾਵੇਗਾ, ਕਿਹੜਾ ਕਿੱਥੇ ਲਾਵੇਗਾ ਤੂੰ। ਆਣਾ ਮੈਨੂੰ ਪਤਾ ਹੈ, ਲਾ ਗੇਅਰ ਕਿਹੜਾ ਲਾਉਣਾ ਈ, ਕਲੱਚ ਦਾ ਲੱਪ ਲੈ। ਚੱਲ ਪਿਆ ਵੀ, ਟੈਂਪੂ ਤਾਂ ਨਹੀਂ ਗਾ ਵੀ ਤੂੰ ਕਿਹੜਾ ਅੱਗੇ ਲਾ ਕੇ ਛੱਡਤਾ ਈ ਉਹਨੂੰ।
ਇਹਨੇ ਚੌਂ ਨੂੰ ਮਾਰਦੇ ਇੱਕ।
ਉਹ ਲੈ ਚੱਲ ਪਿਆ, ਸਾਨੂੰ ਨਾ ਕਿਤੇ ਥੱਲੇ ਕਰਦੀ, ਰੇਸ ਤਾਂ ਕਰ।
ਪਿੱਛੇ ਹੋ। ਰਹਿਣ ਦੇ ਤੇ।
ਨਹੀਂ ਕੰਮ ਕੰਮ ਉਤਰ ਰਿਹਾ, ਗੇਅਰ ਲਾ ਕੇ ਦੇ ਬੰਦੇ ਨੂੰ। ਚੱਲ,
ਲਾ ਬਸ।
ਆਪ ਹੀ ਜ਼ੋਰ ਲਾਉਂਦਾ ਨਾਲ।
ਇੱਧਰ ਆ, ਉਹ ਤੇਰਾ ਡਰਾਈਵਰੀ ਦਾ ਕੀ ਤਜਰਬਾ ਹੈ?
ਹਾਂ ਹਾਂ।
ਤੇ ਨਹੀਂ, ਤੇਰਾ ਡਰਾਈਵਰੀ ਦਾ ਕੀ ਤਜਰਬਾ ਹੈ?
ਇਹ ਤਾਂ ਬਾਤ
ਤੇਰਾ ਪਾਪਾ ਟਰੱਕ ਨਹੀਂ ਚਲਾਉਂਦਾ?
ਹਾਂ
ਪਾਪਾ ਤਾਂ ਟਰੱਕ ਚਲਾਉਂਦਾ ਨਾ, ਤਾਂ ਕਰਕੇ ਵੱਲ ਸਿੱਖ ਗਿਆ ਤੂੰ।
ਹਾਂ।
ਮੂੰਗੀ ਵਾਹਣ ਚੱਲਿਆ, ਮੂੰਗੀ ਵਾਹ ਲੈ ਵਾਹਣੀ ਦਾ। ਵਾਹ ਵੀ ਵਾਹ, ਬੰਦਾ ਤਰੱਕੀ ਕਰ ਗਿਆ ਕਿ ਗੇਅਰ ਭਾਵੇਂ ਆਪੇ ਹੀ ਲਾ ਕੇ ਦਿੱਤਾ ਇਹਨੂੰ। ਤੇ ਆਪਣਾ ਜੀ ਐਸਐਮਐਸ ਆ ਗਿਆ ਜੀ ਸਾਹਮਣੇ। ਤਕਰੀਬਨ ਕੱਲ ਆਪਾਂ ਫਿਟਿੰਗ ਕਰ ਗਏ ਸੀ ਇਹਦੀ, ਤੁਹਾਨੂੰ ਦਿਖਾਉਂਦੇ ਕੀ ਕੀ ਫਿਟਿੰਗ ਕੀਤੀ ਆ। ਜਿਵੇਂ ਕਿ ਇਹਦੇ ਵੈਸੇ ਚੱਲਦੀਆਂ ਦੋ ਹੀ ਬੈਲਟ, ਆਪਾਂ ਯਾਨੀ ਕਿ ਅੱਗੇ ਸਿੰਗਲ ਕੀਤੀ ਹੋਈ ਆ, ਪਹਿਲੇ ਦੋ ਹੀ ਚਲਾਉਂਦੇ ਸੀ। ਤੇ ਇੱਥੇ ਉੱਪਰ ਘੋੜੀ ਦੀ ਫਿਟਿੰਗ ਤਾਂ ਪਹਿਲੇ ਸਾਰੀ ਮੈਂ ਕੀਤੀ, ਮਸ਼ੀਨਾਂ ਦੋਨਾਂ ਨੇ ਇੱਕੋ ਹੀ ਲੱਗੂਗਾ ਐਸਐਮਐਸ, ਜੱਸੀ ਨੂੰ ਵੀ ਇਹੀ ਲੱਗਦਾ ਤੇ ਇਹਨੂੰ ਵੀ। ਇੱਥੋਂ ਪਾ ਕੇ ਪੁਲੀ ਦਾ ਬੈਲਟ ਆ ਗਈਆਂ, ਇੱਧਰ ਐਸਐਮਐਸ ਪਿਆ ਜੀ। ਆਪਾਂ ਹੁਣ ਰੱਖਣਾ ਜੀ ਪਿੱਛੇ ਡਰਮ ਤੇ, ਡਰਮ ਤੋਂ ਉੱਪਰੋਂ ਫਿਰ ਬਸ ਫਿਟਿੰਗ ਕਰ ਦੇਣੀ ਆ। ਕੀ ਆਂਦਾ? ਅੱਛਾ, ਸੀਮਾ ਨਾਲ ਦਾ ਵੇਖ, ਵਾਕਿਆ ਮੈਂ ਟਰੈਕਟਰ ਤੇ ਚਲਾ ਲੈਂਦਾ ਮੁੰਡਾ। ਹੁਣ ਇੱਥੇ ਆਵੇਗਾ ਹੀ, ਤੁਹਾਨੂੰ ਆਪਾਂ ਦੇ ਗੱਲਬਾਤ ਕਰਾਉਣੇ ਉਹਦੇ ਨਾਲ। ਕਸੀਦਾ ਤੇ ਕੱਢਦਾ ਫਿਰਦਾ, ਲੈ ਲੈ ਹਲਾ ਤਾਂ ਲਾ, ਹਲਾ ਥੱਲੇ ਲਾ, ਫਿਰ ਪਤਾ ਲੱਗੂਗਾ ਵੀ ਤੂੰ ਪੈਲੀ ਵਾਹ ਲੈਣਾ। ਅੱਗੇ ਨੂੰ ਕਰ, ਅੱਗੇ ਨੂੰ, ਪੂਰੀਆਂ ਥੱਲੇ ਕਰ ਪੂਰੀਆਂ। ਚੱਲ ਬਸ ਆਇਆ, ਬਹੁਤ ਡਰਾਈਵਰੀ ਤੇਰੀ।
ਬੰਦਾ ਤੇ ਹੋ ਗਿਆ।
ਦੇਖੋ ਜੀ, ਆਪਾਂ ਬੰਦੇ ਨੂੰ ਪੁੱਛਦੇ ਆ ਕਿ ਤੈਨੂੰ ਕਿੱਥੋਂ ਤਰੀਕਾ ਆਇਆ, ਕਿਵੇਂ ਵੱਲ ਸਿੱਖਿਆ, ਤੇ ਹੁਣ ਆਪਾਂ ਇਹਨੂੰ ਜਾਣ ਕਰ ਲੈਂਦੇ ਇਹਦੇ ਕੋਲੋਂ, ਜਾਣੀ ਕਿ ਟਰੈਕਟਰ ਚਲਾ ਲਿਆ, ਵੈਸੇ ਹੁਣ ਬੰਦ ਕਰ ਲਿਆ ਸੀ, ਹਾਲ ਜ਼ਿਆਦਾ ਲਾ ਲਿਆ। ਤੇ ਤੇਰਾ ਡਰਾਈਵਰ ਦਾ ਕੀ ਤਜਰਬਾ ਹੈ?
ਮੇਰਾ ਟਰੱਕ ਚਲਾਉਂਦਾ ਹੈ।
ਪਾਪਾ ਤਾਂ ਟਰੱਕ ਚਲਾਉਂਦਾ ਤਾਂ ਕਰਕੇ ਵੱਲ ਸਿੱਖ ਗਿਆ।
ਹਾਂਜੀ। ਹਾਂ।
ਅੱਛਾ ਬਈ ਠੀਕ ਹੈ, ਚਲ ਆ ਜਾ ਹੁਣ, ਹੁਣ ਐਸਐਮਐਸ ਤੇ ਲਵਾ।
ਆ ਜਾਂਦੇ ਮਸ਼ੀਨ ਦਾ
ਕਿਹੜੀ ਗੱਡੀ ਚਲਾਉਂਦਾ ਡੈਡੀ ਤੇਰਾ?
ਟਰੱਕ ਅਠਾਰਾਂ ਟਰਾਲਾ।
ਅੱਛਾ, ਅਠਾਰਾਂ ਦਾ ਟਰਾਲਾ ਚਲਾਉਂਦਾ ਤੇਰਾ, ਤਾਂ ਕਰਕੇ ਡਰਾਈਵਰੀ ਤਜਰਬਾ ਵੀ ਇੱਥੋਂ ਟਰੈਕਟਰ ਐ ਮੁੜਨਾ, ਇੱਥੋਂ ਐ ਮੁੜਨਾ।
ਹਾਂ ਹਾਂ ਹਾਂ, ਚਲਾਉਣਾ ਫਿਰ ਖਾਣੀ ਦਾ।
ਤੇ ਰੋਟੀ ਖਾ ਲਈ ਕੋਈ ਨਹੀਂ? ਤੇ ਖਾ ਫਿਰ, ਰੋਟੀ ਛੱਡ ਕੇ ਆਇਆ।
ਉਹ ਆਏ ਨਹੀਂ ਕਰਦੇ ਮੁੰਡੀ ਚੋਰੀ ਮੇਰੀ ਮੇਰੀ ਵਾਈਫ।
ਕੌਣ ਵਾਈਫ ਤੇਰੀ?
ਹਾਂ।
ਮੁੰਡੇ ਦਾ ਵਿਆਹ ਵੀ ਆਇਆ ਜੀ, ਇਹ ਨਾ ਸਮਝਿਆ ਕਿਤੇ ਐਵੇਂ ਆ। ਤੇ ਬੰਦਾ ਆਪਣਾ ਕਰਦਾ ਹੀ ਹੈ। ਤੇ ਆਪਣੀ ਕੀ ਰਿਸ਼ਤੇਦਾਰੀ ਹੈ?
ਆਪਣੀ ਨੂੰ ਤੂੰ ਤਾਏ ਮੁੰਡਾ, ਮੈਂ ਚਾਚੇ ਮੁੰਡਾ।
ਕਿਵੇਂ?
ਤੂੰ ਮੇਰੇ ਤਾਏ ਮੁੰਡਾ ਹੈ। ਮੇਰਾ ਤੂੰ।
ਤੂੰ ਮੇਰੇ ਤਾਏ ਦਾ ਮੁੰਡਾ, ਮੈਂ ਤੇ ਤੂੰ?
ਹਾਂ। ਮੈਂ ਤੇ ਚਾਚੇ ਮੁੰਡਾ।
ਅੱਛਾ, ਤੂੰ ਮੇਰੇ ਚਾਚੇ ਦਾ ਮੁੰਡਾ, ਮੈਂ ਤੇਰੇ ਤਾਏ ਦਾ ਮੁੰਡਾ।
ਤੂੰ ਮੇਰਾ ਭਰਾ ਹੈ। ਹਾਂ, ਤੂੰ ਮੇਰਾ ਵੱਡਾ ਭਰਾ ਹੈ, ਮੈਂ ਛੋਟਾ।
ਅੱਛਾ, ਜਾਣੀ ਕਿ ਤੇਰਾ ਵੱਡਾ ਭਰਾ ਆ ਮੈਂ।
ਹਾਂ, ਮੈਂ ਛੋਟਾ।
ਠੀਕ ਹੈ, ਤੇ ਹੁਣ ਸਾਡਾ ਕੰਮ ਕਰਾਏਗਾ?
ਕਰਾ ਦਾਂਗੇ।
ਤੇ ਆਪਾਂ ਪਿੱਛੇ ਡਰਮ ਲਿਆਉਣੇ ਪਹਿਲਾਂ, ਠੀਕ ਹੈ? ਡਰਮ ਤੇ ਇਸ ਪਰ ਰੋਟੀ ਖਾ ਲੈ, ਭੁੱਖ ਕਿੰਨੀ ਕੁ ਲੱਗੀ ਹੈ ਤੈਨੂੰ?
ਭੁੱਖ ਤੋਂ ਨਹੀਂ ਲੱਗੀ ਬਸ।
ਹੁਣ ਉਹਨੂੰ ਉਹਨੂੰ ਕਵੇਂਗਾ, ਉਹਨੂੰ ਕਹਿ, ਆਪਣੀ ਵਾਈਫ ਨੂੰ ਕਹਿ ਕਿ ਮੈਂ ਵੀ ਤਾਂ ਐਸਾ ਤੇਰੇ ਕਰਕੇ ਮੈਂ ਖੜਾ ਇੱਥੇ, ਤੂੰ ਆਵੇਂਗੀ ਤੇ ਰੋਟੀ ਫਿਰ ਖਾਵਾਂਗੇ। ਤੇ ਹੁਣ ਤੂੰ ਇੱਥੇ ਦੱਸ, ਹੈਂ
ਉਹ ਆਉਂਦੀ ਹੁਣ। ਹਾਂ, ਮੈਂ ਲਿਖਣ ਆਪਾਂ ਲੱਗੀ ਤਾਂ ਹੋਈ ਆ, ਸਵੇਰ ਦੇ ਆਏ ਆ ਹੱਥ ਹੋਈ ਦੇ।
ਭੁੱਖ ਨਹੀਂ ਲੱਗੀ ਤੈਨੂੰ? ਤੇ ਫਿਰ ਹੁਣ ਤੂੰ ਰੋਟੀ ਤਾਂ ਖਾ ਫਿਰ,
ਖਾਣੇ ਰੋਟੀ ਬਾਹਰ ਨਾਲ ਕੀ ਤੁਹਾਡਾ ਫ੍ਰੀ ਰਹਿਣਾ ਸੀ।
ਤੇ ਆਵਾਜ਼ ਮਾਰ ਫਿਰ ਉਹਨੂੰ।
ਸੀਮਾ, ਸੀਨਾ, ਆ ਰੋਟੀ ਖਾ ਲਓ।
ਕੀ ਆਂਦੇ ਨੇ?
ਆਂਦੇ ਆਣੇ ਆ।
ਤੇ ਆਹ ਫਲ ਕਿੱਥੇ ਲੱਗੇਗਾ ਆਹ?
ਇਹ ਇੱਥੇ ਲੱਗਿਆ।
ਇੱਥੇ। ਰਾਣਾ ਕਿੱਥੇ ਗਾ ਰਾਣਾ?
ਰਾਣਾ ਰੋਟੀ ਖਾਂਦਾ ਹੋਇਆ।
ਤੇ ਰਾਣਾ ਵੀ ਕੰਮ ਕਰ ਕੋਈ ਕਰਦਾ ਕਿ ਬਸ ਐਵੇਂ ਹੀ ਹੈ?
ਨਾ।
ਤੈਨੂੰ ਕੀ ਲੱਗਦਾ, ਰਾਣਾ ਕਾਮਯਾਬ ਹੋ ਜਾਏਗਾ ਕਿ ਨਹੀਂ?
ਨਹੀਂ ਹੋ ਸਕਦਾ।
ਹੈਂ?
ਨਹੀਂ।
ਝੂਠ ਨਾ ਬੋਲੀ, ਸੱਚ ਬੋਲੀ, ਕਿਉਂਕਿ ਆਪਣੀ ਵੀਡੀਓ ਬਹੁਤ ਦੂਰ ਤੱਕ ਜਾਣੀ ਆ।
ਤੁਹਾਡੇ ਇੰਨੇ ਸੀਜ਼ਨ ਜਾਂਦੇ ਰਹੇ ਨੇ, ਤੁਹਾਡੇ ਇੰਨੇ ਸੀਜ਼ਨ ਰੋਪੜ ਹੈ।
ਹੂੰ।
ਕੰਸੀਆਂ ਚੁਣੀਆਂ ਨੂੰ ਆਈਏ।
ਹੂੰ, ਇਹ ਤਾਂ ਹੈ। ਤੇ ਇਹ ਰਾਣਾ ਇੱਥੇ ਕੰਮ ਕਿੰਨਾ ਕਰਦਾ, ਜਿਵੇਂ ਮੂੰਗੀ ਦਾ ਹੁਣ ਪਾ ਕੇ ਤੇ ਸੌਂ ਜਾਂਦਾ ਵਿੱਚ ਮੂੰਗੀ ਦੇ?
ਇੱਥੇ ਨਹੀਂ ਕਰਦਾ, ਸੌਂ ਜਾਂਦਾ। ਹੋਰ।
ਗਰਮੀ ਨਹੀਂ ਲੱਗਦੀ ਉਹਨੂੰ?
ਨਾ ਨਾ, ਜਾ ਇਸੀ ਦੇ ਅੰਦਰ।
ਤੇ ਹੁਣ ਜਾਂਦੀ ਵਾਰ ਆਪਣੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਵੀ ਹੁਣ ਇਸ ਵਾਰ ਮੈਂ ਬਲੌਗ 'ਚ ਨਹੀਂ ਆਉਣਾ, ਮੈਂ ਹੁਣ ਕੰਮ ਕਾਰ ਕਰੂੰ ਆਪਣਾ।
ਜਾਂ ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। ਇਹ ਸੱਚ ਨਾਲ ਤੋਂ ਲੋਕ ਨਹੀਂ ਆਉਣਾ, ਨਾਲੇ ਰੋਟੀ ਖਾ ਚੱਲਿਆ।
ਹਾਂ ਹਾਂ ਹਾਂ, ਰੋਟੀ ਖਾ ਕੇ ਤੇ ਫਿਰ ਇਹਦੇ ਬਾਅਦ ਚ ਤੂੰ ਹਾਂ, ਇਹਦੇ ਬਾਅਦ ਚ ਜੀ ਇਹਨੇ ਉੱਡਣੀ ਆ।
ਇਸ ਬਾਅਦ ਚ ਆਵਾਂਗੇ।
ਤੂੰ ਤਾਂ ਨਹੀਂ ਸੌਂਦਾ ਮੂੰਗੀ 'ਚ?
ਨਾ, ਮੈਂ ਨਹੀਂ ਹੁੰਦਾ।
ਹਾਂ ਬਈ, ਤੁਹਾਨੂੰ ਸਮਝ ਕੁਛ ਲੱਗੀ ਹੋਊਗੀ ਕਿ ਮ, ਬੂਟੇ ਬਾਈ ਦੀ, ਬੂਟਾ ਨਾ ਕਿ ਗਾਮਾ ਤੇਰਾ ਪੱਕਾ ਨਾ?
ਬੂਟਾ।
ਬੂਟਾ ਕਹਿੰਦਾ ਵੀ ਮੈਂ ਰੋਟੀ ਖਾਣ ਚੱਲਿਆ, ਮੈਂ ਹੁਣ ਬਲੌਗ 'ਚ ਨਹੀਂ ਆਉਣਾ, ਤਾਂ ਉਦੋਂ ਤੱਕ ਮੇਰਾ ਸਤਿ ਸ੍ਰੀ ਅਕਾਲ, ਕਿਉਂਕਿ ਫਿਰ ਬਾਅਦ 'ਚ ਮੂੰਗੀ ਕੰਮ ਕਾਰ ਬਹੁਤ ਕਰਦਾ ਨਾ ਬੰਦਾ। ਇਹਨੂੰ ਨਾ ਲਾ, ਜਿਹਨੂੰ ਲਾਉਣਾ ਤੇਲ ਉਹਨੂੰ ਲਾ।
ਹੁੰਦਾ ਫੇਰ।
ਆ ਗੁੱਲੀਆਂ ਲਾ। ਇਹ ਪਤਾ ਕੀ ਗੱਲ ਹੈ, ਇਹ ਰੈਲੀਆਂ ਹੋਣਗੀਆਂ ਫਿਰ ਇਹ ਤੜ ਕੰਬੇਗਾ ਨਹੀਂ ਤਾਂ ਇਹ।
ਉਹ ਤਾਂ ਮੈਨੂੰ ਪਤਾ ਹੈ।
ਪਤਾ ਹੀ ਨਾ ਫਿਰ ਤੇਰੇ ਨਾਲ ਫਿਰ ਗਾਮਾ ਹੀ ਵਾਵਾ ਜਿਹਨੇ ਦੱਸਦਾ। ਮੈਂ ਇਹਨੂੰ ਪੁੱਛਿਆ ਤੇਰਾ ਡਰਾਈਵਰ ਕੀ ਤਜਰਬਾ ਨੇ, ਸਾਰੀ ਗੱਲ ਦੱਸਤੀ। ਠੀਕ ਨਹੀਂ ਗਾਮਾ?
ਚਲੋ ਇਹਨਾਂ ਟਾਈਮ ਉੱਤੇ ਨਾ ਹੋਰ ਵਾਲਾ ਦੋ ਵਜੇ ਹੋਰ ਆਇਆ ਹੋਰ।
ਐਵੇਂ ਨਹੀਂ ਕੋਈ ਡਰਾਈਵਰ ਬਣ ਸਕਦਾ। ਜਦੋਂ ਮੈਂ ਤੈਨੂੰ ਪੁੱਛਿਆ ਵੀ ਤੇਰਾ ਡਰਾਈਵਰ ਦਾ ਕੀ ਤਜਰਬਾ ਹੈ, ਤੂੰ ਕੀ ਦੱਸਿਆ ਸੀ ਮੈਨੂੰ?
ਹਾਂ, ਮੇਰਾ ਡੈਡੀ ਡਰਾਈਵ ਕਰਦਾ, ਉਹ ਟਰੱਕ ਚਲਾਉਂਦਾ।
ਅੱਛਾ, ਤਾਂ ਕਰਕੇ ਆ ਹੁਣ ਆ ਦੇਖ, ਇਹ ਤੈਨੂੰ ਵੀ ਇਹ ਤਾਂ ਸ਼ਾਇਦ ਪਤਾ ਕੋਈ ਰਾਣੇ ਨੂੰ ਨਹੀਂ ਪਤਾ ਇਹਦੇ ਬਾਰੇ ਗਾ ਵੀ ਇਹ ਕਾਹਦੇ ਵਾਸਤੇ ਤੇਲ ਲਾਉਂਦੇ ਪਏ।
ਪਤਾ ਹੈ ਮੈਨੂੰ। ਇਹ ਕੀ ਰਾੜੇ ਹੋਣਗੇ ਤਾਂ ਪਤੀਆਂ
ਕੀ? ਹਾਂ, ਦਿਮਾਗ ਤਾਂ ਬਹੁਤ ਹੈ ਤੇਰਾ ਬੂਟਾ।
ਕਿਰਾਇਆ ਫਿਰ ਫਿਰ ਕੰਮਦਾ ਨਹੀਂ ਮਗਰੋਂ।
ਹਾਂ।
ਉਹਦੀ ਤਾਂ ਕੰਦੇ ਜੋ ਨਾ ਨਾ
ਹੂੰ ਹੂੰ ਡੀਜ਼ਲ ਪਾਇਆ ਨਾ ਪਹਿਲੋਂ?
ਕਿੱਥੇ ਤੁਹਾਡੀ ਭਾਈ।
ਨਾ, ਦੰਦੇ ਨਾ ਖਰਾਬ ਕਰ।
ਦੰਦੇ ਦੰਦੇ ਤਾਂ
ਐਂ ਕਰ, ਪੈਪ ਲਾਇਆ ਪੈਪ।
ਹੂੰ ਉਹਦੇ ਕਮਾਵਾ।
ਆਹੋ।
ਹਾਂ ਪੈ ਇੱਕ।
ਇਹ ਜੀ ਆਪਾਂ ਸਾਲ ਬਾਅਦ ਫਿਰ ਲਾਉਣ ਲੱਗੇ ਮੂੰਗੀ ਤੇ ਵੈਸੇ ਲਾਈ ਦਾ ਆਪਾਂ ਉੱਦਾਂ ਹੋਰ ਕਿਸੇ ਫਸਲ ਚ ਨਹੀਂ ਲਾਇਆ। ਆਹ ਗਾਮੇ ਰੜੀ ਪਈ ਪੇਕਾ ਨਾ ਨਿਕਲੇ ਕਿਹਦੇ ਨਾਲ?
ਹਾਂ ਫਿਰ।
ਪੇਚਕਸ ਨਾਲ।